ਇਹ ਸਮਝਾਂਗੇ ਕਿ ਇਸ ਬਿਮਾਰੀ ਦਾ ਵੈਕਟਰ ਕਿਹੜਾ ਹੈ। ਜਿਵੇਂ ਤੁਸੀਂ ਆਪ ਹੀ ਦੱਸਿਆ ਹੈ ਕਿ ਮੱਛਰ ਹੈ, ਤਾਂ ਸਾਡੇ ਸਾਰੇ ਜਿਹੜੇ ਬਚਾਅ ਦੇ ਜਿਹੜੇ ਵੀ ਸੋਰਸਸ ਨੇ, ਸਾਰੇ ਫੋਕਸ ਹੁੰਦੇ ਆ ਟੁਵਰਡਸ that vector. ਆਪਾਂ ਉਸ ਵੈਕਟਰ ਤੇ ਫੋਕਸ ਕਰਦੇ ਆ ਬਚਾਅ ਲਈ। ਸਾਡੀ ਸਾਰੀਆਂ ਗਤੀਵਿਧੀਆਂ ਇਸੇ ਇੱਕ ਚੀਜ਼ ਤੇ ਫੋਕਸ ਹੁੰਦੀਆਂ, ਠੀਕ ਹੈ? ਅਗਲੀ ਚੀਜ਼, ਜਾਂ ਕਿਹੜੇ ਮੱਛਰ ਨਾਲ ਹੁੰਦਾ ਹੈ? ਮੱਛਰ ਦਾ ਨਾਮ ਪਤਾ? ਮੱਛਰ ਦਾ ਨਾਮ ਹੈ ਏਡੀਜ਼, ਠੀਕ ਹੈ? ਇਹ ਵੀ ਤੁਸੀਂ ਸਾਰੇ ਅੱਗੇ ਜਾ ਕੇ ਆਪਣੀ ਕਿਤਾਬਾਂ ਦੇ ਵਿੱਚ ਪੜ੍ਹੋਗੇ ਜਾਂ ਪੜ੍ਹ ਲਿਆ ਹੋਣਾ ਤੁਸੀਂ, ਠੀਕ ਹੈ? ਮਲੇਰੀਆ ਕਿਹੜੇ ਮੱਛਰ ਨਾਲ ਹੁੰਦਾ ਹੈ? ਡੇਂਗੂ, ਚਿਕਨਗੁਨੀਆ ਇੱਕ ਸੇਮ ਮੱਛਰ ਨਾਲ ਹੁੰਦੇ ਆ, ਉਹਦਾ ਨਾਮ ਹੈ ਏਡੀਜ਼। ਮਲੇਰੀਆ ਹੁੰਦਾ ਹੈ ਐਨੋਫਲੀਜ਼ ਮੱਛਰ ਨਾਲ, ਠੀਕ ਹੈ? ਯਾਦ ਰੱਖਿਓ ਇਹ ਚੀਜ਼ਾਂ। ਡੇਂਗੂ, ਚਿਕਨਗੁਨੀਆ ਦੋਨੋਂ ਸੇਮ ਮੱਛਰ ਨਾਲ ਹੋ ਰਹੇ ਆ, ਪਰ ਮਲੇਰੀਆ ਹੋ ਰਿਹਾ ਐਨੋਫਲੀਜ਼ ਮੱਛਰ ਨਾਲ।